ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਕਲੀ ਮੇਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਦੀਨ ਦੁਨੀਆ ਦਰ ਕਮੰਦੇ, ਆਰ ਪਰੀ ਰੁਖਸਾਰ ਮਾ। ਹਰ ਦੋ ਆਲਮ ਕੀਮਤੇ, ਯਕ ਤਾਰ ਮੂਏ ਯਾਰ ਮਾ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਤਸੰਗੀ ਜਨੋ, ਅਕਾਲ ਪੁਰਖ ਪਰਮਾਤਮਾ ਦੀ ਰਹਿਮਤ, ਕਿਰਪਾ, ਬਖਸ਼ਿਸ਼, ਮਿਹਰ ਸਦਕਾ ਸ਼ਹੀਦਾਂ ਦੀ ਯਾਦ ਅੰਦਰ ਇਕੱਤਰ ਹੋ ਜੁੜ ਮਿਲ ਬੈਠੇ ਸ਼ਾਮ ਵੇਲੇ ਦੇ ਵਿਸ਼ੇਸ਼ ਦੀਵਾਨ, ਅੱਜ ਦੂਸਰੇ ਦਿਨ ਦੇ ਦੀਵਾਨ ਵਿੱਚ ਜਿੱਥੇ ਆਪ ਜੀ ਨੇ ਸੋ ਦਰ ਰਹਿਰਾਸ ਬਾਣੀ ਦੇ ਜਾਪ ਉਪਰੰਤ ਕਵਿਤਾਵਾਂ, ਕੀਰਤਨ ਸਰਵਣ ਕੀਤਾ ਹੈ। ਹੁਣ ਕੁਝ ਸਮਾਂ ਜੋ ਕੱਲ੍ਹ ਰੋਜ਼ ਤੋਂ ਜ਼ਫ਼ਰਨਾਮੇ ਦੀ ਵਿਚਾਰ ਆਪਾਂ ਆਰੰਭ ਕੀਤੀ ਸੀ, ਉਸੇ ਲੜੀ ਦੇ ਤਹਿਤ ਆਪਾਂ ਅੱਗੇ ਵਿਚਾਰ ਨੂੰ ਤੋਰਨ ਦਾ ਯਤਨ ਕਰੀਏ। ਜਿੰਨੇ ਵੀ ਮਾਈ ਭਾਈ, ਨੌਜਵਾਨ, ਬੱਚੇ ਮੇਰੇ ਵੀਰ ਇਕੱਤਰ ਹੋ ਬੈਠੇ ਨੇ, ਵਡਭਾਗੇ ਹੋ। ਜਿੱਥੇ ਤੱਕ ਵੀ ਲਾਊਡ ਸਪੀਕਰ ਦੀ ਆਵਾਜ਼ ਪਹੁੰਚ ਰਹੀ ਹੈ, ਯਤਨ ਕਰੋ ਸਤਿਗੁਰੂ ਜੀ ਦੇ ਦਰਬਾਰ ਵਿੱਚ ਬੈਠਣ ਦਾ, ਕਿਉਂਕਿ ਜਿਹੜਾ ਇਹ ਵਕਤ ਹੈ, ਸਮਾਂ ਹੈ, ਇਹ ਬਾਰ-ਬਾਰ ਪ੍ਰਾਪਤ ਨਹੀਂ ਹੁੰਦਾ। ਸ਼ਹੀਦਾਂ ਦੀ ਯਾਦ ਦੇ ਵਿੱਚ ਜੁੜਨਾ, ਸ਼ਹੀਦਾਂ ਦੇ ਅਸਥਾਨ ਤੇ ਜੁੜਨਾ, ਇਹ ਜਿਉਂਦੀਆਂ ਕੌਮਾਂ ਦੀ ਇੱਕ ਮਿਸਾਲ ਹੁੰਦੀ ਹੈ, ਜਾਗਦੀ ਕੌਮ ਦੀ ਨਿਸ਼ਾਨੀ ਹੁੰਦੀ ਹੈ। ਇੱਕ ਕਵੀ ਨੇ ਬੜਾ ਪਿਆਰਾ ਲਿਖਿਆ, ਕਹਿੰਦਾ, ਕੌਮ ਸ਼ਹੀਦਾਂ ਦੇ ਸਿਰਾਂ ਤੇ ਹੀ ਜਿਉਂਦੀਆਂ ਹਨ। ਉਹ ਕਹਿੰਦਾ ਹੈ, शहीद की जो मौत है, कौम की हयात है। ਸ਼ਹੀਦਾਂ ਦੀ ਜੋ ਮੌਤ ਹੁੰਦੀ ਹੈ, ਕੌਮ ਦੀ ਜ਼ਿੰਦਗੀ ਹੁੰਦੀ ਹੈ। ਹਯਾਤ ਤੋ ਹਯਾਤ ਹੈ, ਮੌਤ ਵੀ ਹਯਾਤ ਹੈ। ਮੌਤ ਵੀ ਜਿਹੜੀ ਹੈ, ਉਹ ਜ਼ਿੰਦਗੀ ਬਣ ਜਾਂਦੀ ਹੈ ਸ਼ਹੀਦਾਂ ਦੀ। ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦਾ, जिस कौम देश के बच्चे दे सकते हैं बलिदान, उनका भविष्य जो भी हो, उनका वर्तमान जो भी हो, भविष्य है महान। ਵਰਤਮਾਨ ਵਿੱਚ ਭਾਵੇਂ ਜਿਹੋ ਜਿਹੀਆਂ ਮਰਜ਼ੀ ਘਟਨਾਵਾਂ ਵਾਪਰੀਆਂ ਹੋਣ, ਪਰ ਉਹਨਾਂ ਦਾ ਜਿਹੜਾ ਭਵਿੱਖ ਹੁੰਦਾ ਹੈ, ਬਹੁਤ ਮਹਾਨ ਹੁੰਦਾ ਹੈ। ਸੋ ਆਓ, ਬਹੁਤਾ ਸਮਾਂ ਨਾ ਲੈਂਦੇ ਹੋਏ ਵਕਤ ਦੇ ਦਾਇਰੇ ਵਿੱਚ ਰਹਿ ਕੇ ਗੁਰਮਤਿ ਵਿਚਾਰਾਂ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ।
ਜਿੰਨੀ ਵੀ ਸੰਗਤ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਚੁੱਕੀ ਹੈ ਜਾਂ ਪਹੁੰਚ ਰਹੀ ਹੈ, ਬੜੇ ਅਦਬ ਸਤਿਕਾਰ ਸਹਿਤ ਗੁਰੂ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਹੋਏ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਗੁਰੂ ਫਤਿਹ ਪ੍ਰਵਾਨ ਕਰੋ। ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੰਜ ਰੋਜ਼ਾ ਦੀਵਾਨ ਦੇ ਅੰਦਰ ਪਿਛਲੇ ਕੱਲ੍ਹ ਦੇ ਦੀਵਾਨ ਵਿੱਚ ਆਪ ਜੀ ਨੇ ਜ਼ਫ਼ਰਨਾਮੇ ਦੀ ਵਿਚਾਰ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਜੀ ਦੇ 12 ਸ਼ੇਅਰ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਦੇ ਵਿੱਚ ਉਚਾਰਨ ਕੀਤੇ, ਆਪ ਜੀ ਨੇ ਸਰਵਣ ਕੀਤੇ। ਕਿਉਂਕਿ ਕੋਈ ਵੀ ਜੰਗ ਫਤਿਹ ਕਰਨੀ ਹੋਵੇ, ਪਰਮਾਤਮਾ ਦੇ ਬਖਸ਼ੇ ਬਲ ਤੋਂ ਬਿਨਾਂ ਫਤਿਹ ਨਹੀਂ ਹੁੰਦੀ। ਸਾਡੇ ਇਤਿਹਾਸਕ ਸਰੋਤਾਂ ਵਿੱਚ ਬੋਲ ਵੀ ਦਰਜ ਹੈ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗਰੈ ਕਾਜ। ਸ਼ਸਤਰਾਂ ਦੇ ਨਾਲ ਜੇ ਜੰਗ ਦੇ ਮੈਦਾਨ ਵਿੱਚ ਵੀ ਫਤਿਹ ਕਰਨੀ ਹੋਵੇ ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਨਾ, ਧਿਆਉਣਾ ਸਿੱਖ ਦਾ ਜਿਹੜਾ ਮੁੱਢਲਾ ਕਰਮ ਹੈ। ਅੱਜ ਜੋ ਹਕਾਇਤ ਪਹਿਲੀ ਹੈ, ਇਹਦਾ ਜਿਹੜਾ ਪਹਿਲਾ ਸ਼ੇਅਰ ਹੈ, ਸਭ ਤੋਂ ਪਹਿਲਾਂ ਆਪਾਂ ਇੱਕ ਇੱਕ ਸ਼ੇਅਰ ਦਾ ਪਾਠ ਤੇ ਉਚਾਰਨ ਸਰਵਣ ਕਰਾਂਗੇ, ਉਪਰੰਤ ਉਸ ਦੀ ਵਿਚਾਰ ਆਪਾਂ ਸਰਵਣ ਕਰਾਂਗੇ। ਸਤਿਗੁਰੂ ਕਿਰਪਾ ਕਰਦੇ ਸਰਵਣ ਕਰੋ। ਦਾਸਤਾਨ ਹੈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਹਕਾਇਤ, ਹਕਾਇਤ ਦਾ ਭਾਵ ਹਕੀਕਤ। ਵਾਪਰਿਆ ਕੀ? ਸਤਿਗੁਰੂ ਕਹਿੰਦੇ, ਮਰਾ ਐਤਬਾਰੇ ਬਰ ਈਂ ਕਸਮ ਨੇਸਤ, ਕਿ ਏਜ਼ਦ ਗਵਾਹ ਅਸਤ ਜ਼ਦਾਂ ਯਕੇਸਤ। ਇਹ ਹਕਾਇਤ ਦਾ ਪਹਿਲਾ ਸ਼ੇਰ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਹੇ ਔਰੰਗਜ਼ੇਬ, ਵੇਖ, ਤੂੰ ਕਸਮ ਖਾ ਕੇ ਕੁਰਾਨ ਦੀ ਮੈਨੂੰ ਲਿਖ ਭੇਜਿਆ ਸੀ ਤੇਰੇ ਨਾਲ ਮੇਲ ਕਰਨਾ, ਪਰ ਤੇਰਾ ਇਤਬਾਰ ਮਰ ਗਿਆ। ਸਿੱਖ ਜੇ ਮਸ਼ਹੂਰ ਹੈ ਤੇ ਗੁਰੂ ਦੀ ਦੱਸੀ ਹੋਈ ਜ਼ਿੰਦਗੀ ਦੇ ਨਾਲ ਹੀ ਮਸ਼ਹੂਰ ਹੁੰਦਾ ਹੈ। ਸਿੱਖੀ ਕੋਈ ਭੇਖ, ਸਿੱਖੀ ਕੋਈ ਪਹਿਰਾਵਾ, ਸਿੱਖੀ ਕੋਈ ਰੌਲਾ ਰੱਪਾ ਜਾਂ ਸ਼ੋਰ ਸ਼ਰਾਬਾ ਨਹੀਂ ਹੁੰਦਾ। ਸਿੱਖੀ ਮਹਾਨ ਉਦੋਂ ਹੁੰਦੀ ਆ ਜਦੋਂ ਉਹ ਆਪਣੇ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਾ ਹੈ।
ਖਲੀਲ ਜਿਬਰਾਨ ਇੱਕ ਅਰਬਸਤਾਨੀ ਇਸਲਾਮ ਦਾ ਲਿਖਾਰੀ ਹੋਇਆ। ਕਈ ਵਾਰੀ ਨਿਊਜ਼ ਪੇਪਰਾਂ ਦੇ ਵਿੱਚ ਉਹਦਾ ਲੇਖ ਵੀ ਛਪਦਾ ਹੁੰਦਾ ਸੀ। ਖਲੀਲ ਜਿਬਰਾਨ ਦੇ ਲੇਖਾਂ ਦੇ ਵਿੱਚ ਤਿੰਨ ਗੱਲਾਂ ਬੜੀਆਂ ਮਸ਼ਹੂਰ ਨੇ। ਉਹ ਆਪਣੀ ਰਫ਼ਤਾਰ ਦੀ ਗੱਲ ਕਰਦਾ ਹੈ, ਗੁਫ਼ਤਾਰ ਦੀ ਗੱਲ ਕਰਦਾ ਹੈ, ਦਸਤਾਰ ਦੀ ਗੱਲ ਕਰਦਾ ਹੈ। ਪਰ ਸਿੱਖਾਂ ਨੇ ਇਹਦੇ ਵਿੱਚ ਇੱਕ ਗੱਲ ਦਾ ਹੋਰ ਵਾਧਾ ਕੀਤਾ, ਉਹ ਸੀ ਕਿਰਦਾਰ। ਸਿੱਖ ਦੀ ਗੁਫ਼ਤਾਰ, ਰਫ਼ਤਾਰ ਤੇ ਦਸਤਾਰ। ਗੁਫ਼ਤਾਰ ਦਾ ਭਾਵ ਗੱਲਬਾਤ, ਰਫ਼ਤਾਰ ਦਾ ਭਾਵ ਹੈ ਉਹਦਾ ਚਾਲ ਚੱਲਣ, ਉਹਦਾ ਬੈਠਣ ਉੱਠਣ, ਉਹਦਾ ਚੱਲਣ ਫਿਰਨ। ਅਗਲੀ ਗੱਲ ਕੀਤੀ ਜਿਹੜੀ ਸਿੱਖ ਦੀ, ਉਹ ਸੀ ਦਸਤਾਰ, ਪੱਗ। ਫਿਰ ਜਿਹੜੀ ਚੌਥੀ ਗੱਲ ਸਿੱਖਾਂ ਨੇ ਵਿੱਚ ਭਰੀ, ਉਹ ਸੀ ਕਿਰਦਾਰ। ਹੁਣ ਦਸਤਾਰ ਵੀ ਉਦੋਂ ਸ਼ੋਭਦੀ ਹੈ, ਗੁਫ਼ਤਾਰ ਵੀ ਉਦੋਂ ਸ਼ੋਭਦੀ ਹੈ, ਸਾਡੀ ਰਫ਼ਤਾਰ ਵੀ ਉਦੋਂ ਚੰਗੀ ਲੱਗਦੀ ਹੈ ਜਦੋਂ ਸਾਡਾ ਕਿਰਦਾਰ ਚੰਗਾ ਹੈ। ਕਿਰਦਾਰ ਤੋਂ ਬਿਨਾਂ ਨਾ ਤਾਂ ਅਸੀਂ ਚੰਗੀ ਰਫ਼ਤਾਰ ਦੇ ਮਾਲਕ ਬਣ ਸਕਦੇ ਹਾਂ। ਐਵੇਂ ਦੁਨੀਆ ਤੇ ਦੌੜ ਭੱਜ ਕਰੀ ਜਾਓ, ਪਰ ਕਿਰਦਾਰ ਹੀ ਚੰਗਾ ਨਹੀਂ। ਦੁਨੀਆ ਦੇ ਉੱਤੇ ਬੋਲਬਾਣੀ ਬੜੀ ਵਧੀਆ ਹੋਵੇ, ਪਰ ਕਿਰਦਾਰ ਚੰਗਾ ਨਹੀਂ। ਦੁਨੀਆ ਦੇ ਉੱਤੇ ਦਸਤਾਰ ਦਾ ਬੜਾ ਮਹਿੰਗਾ ਕੱਪੜਾ ਆਪਣੇ ਸੀਸ ਤੇ ਸਜਾਇਆ ਹੋਵੇ, ਪਰ ਕਿਰਦਾਰ ਨਹੀਂ ਚੰਗਾ। ਹੁਣ ਵੇਖੋ ਨਾ, ਜਦੋਂ ਗੁਰੂ ਹਰਗੋਬਿੰਦ ਮਹਾਰਾਜ ਤਖਤ ਤੇ ਬੈਠਦੇ ਨੇ, ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਜਾਂਦੀ ਹੈ। ਤੇ ਅਕਾਲ ਤਖਤ ਸਾਹਿਬ ਦੀ ਰਚਨਾ ਦੇ ਉੱਤੇ ਜਦੋਂ ਸਤਿਗੁਰੂ ਜੀ ਆਪਣਾ ਤਖਤ ਲਾ ਕੇ ਉਹਦੇ ਤੇ ਸੁਸ਼ੋਭਿਤ ਹੁੰਦੇ, ਢਾਡੀ ਅਬਦੁੱਲਾ ਤੇ ਨੱਥਾ ਮੱਲ ਇੱਕ ਗੱਲ ਕਹਿੰਦੇ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਹੁਣ ਹਿੰਦੁਸਤਾਨ ਦਾ ਬਾਦਸ਼ਾਹ ਹੋਵੇ ਜਹਾਂਗੀਰ, ਏਸ਼ੀਆ ਦਾ ਬਾਦਸ਼ਾਹ, ਪੱਗ ਦਾ ਕੱਪੜਾ ਉਹਦਾ ਵੀ ਮਾੜਾ ਨਹੀਂ ਹੋਵੇਗਾ। ਉਹਦੀ ਵੀ ਪੱਗ ਉੱਤੇ ਹੀਰੇ ਜਵਾਹਰਾਤ ਜੜੇ ਹੋਣਗੇ, ਪਰ ਉਸ ਜਹਾਂਗੀਰ ਦੇ ਪੱਗ ਦੇ ਪਿੱਛੇ ਕਿਸੇ ਦਾ ਕਿਰਦਾਰ ਕਸ਼ ਹੈ, ਕਿਸੇ ਦੇ ਕਿਰਦਾਰ ਦਾ ਘਾਣ ਕਰਕੇ ਆਪ ਤਖਤ ਤੇ ਬੈਠਾ। ਪਰ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬਹਿੰਦੇ ਨੇ, ਉਹਦੇ ਵਿੱਚ ਕਿਰਦਾਰ ਹੈ।
ਜਦੋਂ ਜਹਾਂਗੀਰ ਦੀ ਘਰਵਾਲੀ ਨੂਰ ਜਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਚਾ ਸੁਣੀ, ਮਿਲਣ ਆਈ, ਤੇ ਕਹਿੰਦੇ ਉਹਨੇ ਆਪਣੇ ਤਨ ਤੇ ਬੜਾ ਸ਼ਿੰਗਾਰ ਕੀਤਾ ਹੋਇਆ। ਜਹਾਂਗੀਰ ਜੰਗ ਦੇ ਵਿੱਚ ਨੂਰ ਜਹਾਂ ਨੂੰ ਜਿੱਤ ਕੇ ਲਿਆਇਆ ਸੀ। ਇਹ ਜਹਾਂਗੀਰ ਦੀ ਕਿਰਦਾਰ ਕਸ਼ੀ ਸੀ। ਪਰ ਉਹੀ ਜਦੋਂ ਨੂਰ ਜਹਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਜਾਂਦੀ ਹੈ, ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਪੁੱਤਰੀ ਕਰਕੇ ਸੰਬੋਧਨ ਕਰਦੇ, ਐਸਾ ਪੁੱਤਰੀ ਸ਼ਿੰਗਾਰ ਕਰ ਤਾਂ ਤੂੰ ਪਾਏ ਖੁਦਾਏ, ਕਿ ਪੁੱਤਰੀ ਜੇਕਰ ਤੂੰ ਜਿੰਨਾ ਸ਼ਿੰਗਾਰ ਆਪਣੇ ਤਨ ਤੇ ਕਰਕੇ ਆਈ, ਆਪਣੇ ਮਨ ਤੇ ਕੀਤਾ ਹੁੰਦਾ, ਤੇ ਸੱਚਮੁੱਚ ਤੂੰ ਖੁਦਾ ਨੂੰ ਪ੍ਰਾਪਤ ਕਰ ਲੈਣਾ ਸੀ। ਇਹ ਸਿੱਖ ਦੀ ਗੁਫ਼ਤਾਰ, ਰਫ਼ਤਾਰ, ਦਸਤਾਰ ਤੇ ਕਿਰਦਾਰ। ਕਿਰਦਾਰ ਤੋਂ ਬਿਨਾਂ ਸਾਰੀ ਚੀਜ਼ਾਂ ਖਾਲੀ ਨੇ। ਤੇ ਜਦੋਂ ਤੁਸੀਂ ਜ਼ਫ਼ਰਨਾਮਾ ਪੜ੍ਹਦੇ ਹੋ ਦਸਵੇਂ ਪਾਤਸ਼ਾਹ ਦਾ, ਇਹਦੇ ਵਿੱਚੋਂ ਕਿਰਦਾਰ ਝਲਕਦਾ ਹੈ, ਅਣਖ ਝਲਕਦੀ ਹੈ। ਔਰੰਗਜ਼ੇਬ ਨੂੰ ਕਹਿੰਦੇ ਮਰਾ ਐਤਬਾਰੇ, ਔਰੰਗਜ਼ੇਬ ਤੂੰ ਆਪਣੇ ਆਪ ਨੂੰ ਧਰਮੀ ਸਮਝਦਾ, ਪਰ ਤੇਰੇ ਉੱਤੇ ਕੀ ਯਕੀਨ ਕੀਤਾ ਜਾਏ? ਜਿਸ ਕੁਰਾਨ ਸ਼ਰੀਫ ਨੂੰ ਤੂੰ ਆਪਣਾ ਧਰਮ ਗੁਰੂ ਸਮਝਦਾ ਹੈ, ਪਵਿੱਤਰ ਪਾਕ ਬੋਲ ਸਮਝਦਾ ਹੈ, ਕਹਿੰਦੇ ਤੂੰ ਉਹਦੀ ਸਹੁੰ ਖਾ ਕੇ ਕਿ ਤੇਰੇ ਨਾਲ ਮੈਂ ਮੇਲ ਕਰਨਾ, ਪਰ ਤੂੰ ਆਪਣੀਆਂ ਫੌਜਾਂ ਭੇਜ ਕੇ ਮੇਰੇ ਨਾਲ ਯੁੱਧ ਕੀਤਾ। ਤੂੰ ਮੇਰੇ ਅੱਗੇ ਝੂਠਾ ਨਹੀਂ, ਆਪਣੇ ਮਤ ਅੱਗੇ, ਆਪਣੇ ਧਰਮ ਅੱਗੇ ਝੂਠਾ ਪੈ ਗਿਆ। ਮਰਾ ਐਤਬਾਰੇ ਬਰ ਈਂ ਕਸਮ ਨੇਸਤ, ਜਿਹੜੀ ਤੂੰ ਕਸਮ ਖਾਧੀ ਸੀ, ਜਿਹੜੀ ਤੂੰ ਸਹੁੰ ਖਾਧੀ ਸੀ। ਹੁਣ ਪ੍ਰੋਹਿਤ ਪਰਮਾਨੰਦ ਜਦੋਂ, ਕਿਉਂਕਿ ਜੇ ਜ਼ਫ਼ਰਨਾਮੇ ਦੇ ਆਪਾਂ ਸ਼ੇਅਰ ਪੜ੍ਹਨੇ ਹੋਣ ਨਾ, ਤੇ ਇਤਿਹਾਸ ਨੂੰ ਵਿਖਿਆਨ ਕਰਨ ਤੋਂ ਬਗੈਰ ਆਪਾਂ ਰਹਿ ਨਹੀਂ ਸਕਦੇ। ਜਦੋਂ ਝੂਠੀਆਂ ਕਸਮਾਂ ਦੀ ਗੱਲ ਆਉਂਦੀ ਹੈ ਤੇ ਜਦੋਂ ਕਾਜੀ ਵਲੀ ਹਸਨ ਕੁਰਾਨ ਸ਼ਰੀਫ ਲੈ ਕੇ ਆਇਆ, ਉਹਨੇ ਕਸਮ ਖਾਧੀ, ਥਾਲ ਦੇ ਵਿੱਚ ਰੱਖੀ ਹੋਈ, ਉੱਤੇ ਔਰੰਗਜ਼ੇਬ ਦੇ ਸਾਈਨ ਕੀਤੇ ਹੋਏ ਕਿ ਗੁਰੂ ਗੋਬਿੰਦ ਸਿੰਘ, ਜੇਕਰ ਤੂੰ ਸਾਡੀ ਗੱਲ ਮੰਨੇ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਖਾਲੀ ਕਰ ਦੇਵੇਂ, ਅਸੀਂ ਦੀਨਾ ਕਾਂਗੜ ਦੀ ਧਰਤੀ ਦੇ ਉੱਤੇ ਤੇਰੇ ਨਾਲ ਮੇਲ ਕਰਨ ਦਾ ਪ੍ਰਸਤਾਵ ਰੱਖਦੇ ਹਾਂ, ਮੁਲਾਕਾਤ ਕਰਨ ਦਾ, ਤੇਰੇ ਨਾਲ ਸਲਾਹ ਮਸ਼ਵਰਾ ਕਰਨ ਦਾ, ਆਪਾਂ ਇਸ ਜੰਗ ਨੂੰ ਗੱਲਬਾਤ ਦੇ ਰਾਹੀਂ ਨਿਬੇੜਨ ਦਾ ਯਤਨ ਕਰਾਂਗੇ।
ਉਸ ਤੋਂ ਪਹਿਲਾਂ ਇਤਿਹਾਸ ਵਿੱਚ ਇੱਕ ਹੋਰ ਘਟਨਾ ਆਉਂਦੀ ਹੈ ਕਿ ਜਦੋਂ ਪੰਡਤ ਪਰਮਾਨੰਦ, ਜਿਹਨੂੰ ਪੰਮਾ ਪੁਰੋਹਿਤ ਕਰਕੇ ਵੀ ਜ਼ਿਕਰ ਆਉਂਦਾ ਹੈ, ਉਹਨੇ ਜਨੇਊ ਰੱਖਿਆ, ਉਹਨੇ ਆਟੇ ਦੀ ਗਊ ਬਣਾਈ, ਥਾਲ ਵਿੱਚ ਰੱਖ ਕੇ ਕੁਝ ਦਿਨ ਪਹਿਲਾਂ ਉਹ ਆਇਆ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ। ਇਤਿਹਾਸਕਾਰ ਦੱਸਦੇ ਨੇ ਵੀ ਉਸ ਵਕਤ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਨੇ ਤੇ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦੇ, ਪੁੱਤਰ, ਇਹਨਾਂ ਦੀ ਖਾਧੀ ਹੋਈ ਕਸਮ ਤੇ ਕੀ ਆਪਾਂ ਯਕੀਨ ਕਰੀਏ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੋਲ ਨੇ, ਮਾਤਾ ਜੀ, ਇਹਾਂ ਤੋ ਗਊ ਹੈ, ਗਊ ਕਾ ਕਿਆ ਵਸਾਹ। ਕਿਉਂਕਿ ਸਿੱਖੀ ਸਿਧਾਂਤਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਭਾਰਤ ਦੀ ਧਰਤੀ ਦੇ ਉੱਤੇ ਗਊ ਮਾਤਾ, ਗਊ ਮਾਤਾ ਦਾ ਬੜਾ ਧਰਮ ਦੇ ਨਾਮ ਦੇ ਉੱਤੇ ਬੜਾ ਪ੍ਰਾਪੇਗੰਡਾ ਕੀਤਾ ਜਾਂਦਾ ਹੈ। ਪਰ ਸਾਨੂੰ ਤਾਂ ਗੁਰੂ ਸਾਹਿਬ ਜੀ ਨੇ ਇੱਕ ਅਕਾਲ ਪੁਰਖ ਦੇ ਪੁਜਾਰੀ ਬਣਾ ਕੇ ਪਰਮਾਤਮਾ ਦੀ ਬੰਦਗੀ, ਉਹਦੀ ਉਸਤਤ ਕਰਨ ਦੀ ਪ੍ਰੇਰਣਾ ਦਿੱਤੀ ਹੈ। ਅੱਜ ਕੱਲ੍ਹ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਮੰਗਲਵਾਰ ਗਾਂ ਨੂੰ ਪੇੜਾ ਪਾ ਦਿਓ, ਪਰ ਜੇ ਕੋਈ ਪੁੱਛਣ ਵਾਲਾ ਹੋਵੇ ਵੀ ਭਲਿਓ ਗਾਂ ਪੇੜਾ ਨਹੀਂ ਖਾਂਦੀ, ਉਹਨੂੰ ਪੱਠੇ ਚਾਹੀਦੇ, ਉਹਨੂੰ ਪਾਣੀ ਚਾਹੀਦਾ, ਉਹਦੀ ਦੁਰਗਤੀ ਨਾ ਹੋਵੇ ਸੜਕਾਂ ਤੇ, ਐਕਸੀਡੈਂਟ ਦਾ ਕਾਰਨ ਨਾ ਬਣੇ, ਉਹਦੀ ਸਾਂਭ ਸੰਭਾਲ ਹੋਵੇ। ਪਰ ਜੇ ਹੁਣ ਆਪਾਂ ਕਹੀਏ ਵੀ ਤੁਹਾਡੇ ਘਰ ਦੇ ਕੰਮ ਬਣ ਜਾਣਗੇ, ਇਹਨੂੰ ਮੰਗਲਵਾਰ ਨੂੰ ਪੇੜਾ ਪਾ ਦਿਓ, ਤੇ ਉਹ ਇਤਿਹਾਸ ਦੇ ਸਮੇਂ ਨੂੰ ਚੇਤੇ ਕਰੋ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਾਤਾ ਜੀ, ਇਹਾਂ ਤੋ ਗਊ ਹੈ, ਗਊ ਕਾ ਕਿਆ ਵਸਾਹ। ਗੁਰੂ ਸਾਹਿਬ ਜੀ ਨੇ ਉਹਨਾਂ ਦੀਆਂ ਖਾਧੀਆਂ ਕਸਮਾਂ ਤੇ ਭਰੋਸਾ ਨਾ ਕੀਤਾ, ਯਕੀਨ ਨਾ ਕੀਤਾ। ਸਿੰਘਾਂ ਦੇ ਹਾਲਾਤਾਂ ਨੂੰ ਵੇਖ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਨੇ ਛੱਡਿਆ। ਕਿਉਂਕਿ ਕਈ ਵਾਰੀ ਆਪਾਂ ਜਦੋਂ ਇਤਿਹਾਸ ਤੋਂ ਜਾਣੂ ਨਾ ਹੋਈਏ ਤੇ ਗੁਰੂ ਸਾਹਿਬ ਜੀ ਦੇ ਉੱਤੇ ਇਹ ਵੀ ਆਪਾਂ ਗੱਲ ਥੋਪ ਦਿੰਦੇ ਆ ਵੀ ਕਈ ਵਾਰੀ ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਧੋਖੇ ਦੇ ਵਿੱਚ ਆ ਕੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਖਾਲੀ ਕੀਤਾ। ਪਰ ਗੁਰੂ ਸਾਹਿਬ ਜੀ ਨੂੰ ਕਦੇ ਧੋਖੇ ਵਿੱਚ ਰੱਖਿਆ ਨਹੀਂ ਜਾ ਸਕਦਾ। ਇਤਿਹਾਸ ਗਵਾਹੀ ਭਰਦਾ ਇਸ ਗੱਲ ਦੀ। ਸਤਿਗੁਰੂ ਨੇ ਧਰਮ ਦੇ ਪਿੱਛੇ ਉਹਨਾਂ ਦੇ ਚਿਹਰੇ ਨੂੰ ਨੰਗਾ ਕੀਤਾ ਵੀ ਤੁਹਾਡੇ ਧਰਮ ਦੇ ਪਿੱਛੇ ਜਿਹੜਾ ਮਖੌਟਾ ਹੈ, ਉਹਦੇ ਪਿੱਛੇ ਤੁਹਾਡਾ ਜਿਹੜਾ ਚਿਹਰਾ ਹੈ, ਉਹ ਕੁਝ ਹੋਰ ਤਰ੍ਹਾਂ ਦਾ ਹੈ। ਮਰਾ ਇਤਬਾਰੇ ਬਰ ਈਂ ਕਸਮ ਨੇਸਤ। ਔਰੰਗਜ਼ੇਬ ਤੂੰ ਪਹਿਲੇ ਕੁਰਾਨ ਦੀਆਂ ਕਸਮਾਂ ਖਾਧੀਆਂ ਕਿ ਮੇਰੇ ਨਾਲ ਮੇਲ ਕਰਨਾ ਹੈ, ਪਰ ਪਿੱਛੋਂ ਤੂੰ ਫੌਜਾਂ ਨੂੰ ਭੇਜ ਕੇ ਯੁੱਧ ਕੀਤਾ ਮੇਰੇ ਨਾਲ। ਤੇਰੀ ਕਸਮ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਮੈਂ ਉਸ ਅਕਾਲ ਪੁਰਖ ਪਰਮਾਤਮਾ ਆਪਣੇ, ਮੇਰੇ ਤੇ ਤੇਰੇ ਵਿਚਕਾਰ ਇਸ ਗੱਲ ਦੀ ਗਵਾਹੀ ਭਰਦਾ ਹੈ ਅਕਾਲ ਪੁਰਖ। ਫਿਰ ਅੱਗੇ ਹੈ 14 ਨੰਬਰ ਸ਼ੇਅਰ।
ਇਹ ਹਕਾਇਕ ਦਾ, ਹਕਾਇਕ ਦਾ ਭਾਵ ਹਕੀਕਤ, ਦਾਸਤਾਨ ਦਾ ਦੂਜਾ ਸ਼ੇਅਰ ਹੈ, 14ਵਾਂ ਨੰਬਰ। ਨਾ ਕਤਰਾ ਮਰਾ ਇਤਬਾਰੇ ਬਰੋਸਤ, ਕਿ ਔਰੰਗਜ਼ੇਬ, ਕਿ ਬਖਸ਼ੀ ਨਾ ਦੀਬਾਂ ਹਮੈ ਕਿਜ਼ਬ ਗੋਸ਼ਤ, ਕਿ ਔਰੰਗਜ਼ੇਬ, ਤੇਰੇ ਮੁਨਸ਼ੀ, ਤੇਰੇ ਦੀਵਾਨ ਤਮਾਮ ਝੂਠੇ ਹਨ। ਬਖਸ਼ੀ ਦਾ ਭਾਵ ਹੈ ਮੁਨਸ਼ੀ, ਦੀਵਾਨ, ਦੀਵਾਨ ਦਾ ਭਾਵ ਹੈ ਤੇਰੇ ਦੀਵਾਨ, ਦੀਵਾਨਾਂ ਦੀ ਉਪਾਧੀ ਤੇ ਰਹਿਣ ਵਾਲੇ ਇਸਲਾਮ ਦੇ ਉਹ ਲੋਕ। ਕਿਜ਼ਬ, ਕਿਜ਼ਬ ਦਾ ਭਾਵ ਹੁੰਦਾ ਹੈ ਫਾਰਸੀ ਦੇ ਵਿੱਚ ਝੂਠ। ਸਤਿਗੁਰੂ ਕਹਿੰਦੇ, ਪਰ ਮੇਰਾ ਜਿਹੜਾ ਭਰੋਸਾ ਹੈ ਉਹ ਅਕਾਲ ਪੁਰਖ ਤੇ ਹੈ। ਤੇਰੇ ਜਿੰਨੇ ਵੀ ਦੀਵਾਨ, ਤੇਰੇ ਮੁਨਸ਼ੀ, ਤੇਰੇ ਤਮਾਮ, ਤੇਰੀ ਫੌਜ, ਇਹ ਸਾਰੀ ਝੂਠੀ ਨਿਕਲੀ। ਤੇਰਾ ਧਰਮ ਝੂਠਾ ਨਿਕਲਿਆ। ਤੇਰਾ ਧਾਰਮਿਕ ਗ੍ਰੰਥ, ਜਿਹੜੀ ਤੂੰ ਕਸਮ ਖਾ ਕੇ ਇਹ ਗੱਲ ਕਹੀ ਵੀ ਮੈਂ ਦੀਨਾ ਕਾਂਗੜ ਦੀ ਧਰਤੀ ਦੇ ਉੱਤੇ ਤੁਹਾਡੇ ਨਾਲ ਮੁਲਾਕਾਤ ਕਰਾਂਗਾ। ਅੱਗੇ ਸਤਿਗੁਰੂ ਕਹਿੰਦੇ, ਕਸੇ ਕੌਲ ਕੁਰਾਨ ਕੁਹਦ ਨਾ ਇਤਬਾਰ। ਗੁਰੂ ਸਾਹਿਬ ਕਹਿੰਦੇ, ਜੇ ਕੋਈ ਪੁਰਸ਼ ਇਸ ਤਰ੍ਹਾਂ ਦੀ ਕੁਰਾਨ ਦੇ ਉੱਤੇ, ਝੂਠੀ ਕਸਮ ਦੇ ਉੱਤੇ ਯਕੀਨ ਕਰਦਾ, ਹੁਮਾ ਰੋਜ਼ ਆਖਰ ਸ਼ਵਦ ਮਰਦ ਖੁਆਰ। ਜੇਕਰ ਕੋਈ ਕੁਰਾਨ ਦੀ ਕਸਮ ਤਾਂ ਖਾਂਦਾ ਪਰ ਝੂਠ ਨਿਕਲਦਾ, ਉਹਦਾ ਅੰਤ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬੜਾ ਖਰਾਬ ਨਿਕਲਦਾ। ਸੱਚਮੁੱਚ ਹੋਇਆ ਵੀ ਇਦਾਂ ਹੀ। ਅੰਤਲੇ ਸਮੇਂ ਬੜਾ ਪਛਤਾਇਆ ਔਰੰਗਜ਼ੇਬ। ਮੰਨਿਆ ਕਿ ਆਪਣੇ ਆਪ ਨੂੰ ਜਿਵੇਂ ਸ਼ੀਆ ਤੇ ਸੁੰਨੀ, ਇਹ ਇਸਲਾਮ ਦੇ ਮੁਸਲਮਾਨਾਂ ਦੇ ਦੋ ਫਿਰਕੇ ਨੇ। ਤੇ ਜਿਹੜਾ ਔਰੰਗਜ਼ੇਬ ਸੀ, ਇਹ ਧੱਕੇ ਦੇ ਨਾਲ ਆਪਣੇ ਧਰਮ ਦਾ ਪ੍ਰਚਾਰ ਕਰਨਾ ਚਾਹੁੰਦਾ ਸੀ। ਇਹ ਕੱਟੜਵਾਦੀ ਵਿਚਾਰਧਾਰਾ ਦਾ ਮਾਲਕ ਸੀ। ਧੱਕੇ ਦੇ ਨਾਲ ਹਿੰਦੂਆਂ ਨੂੰ ਇੱਥੋਂ ਦੇ ਵਸਨੀਕਾਂ ਨੂੰ ਇਸਲਾਮ ਦੇ ਦਾਇਰੇ ਵਿੱਚ ਲੈ ਕੇ ਆਉਣਾ ਚਾਹੁੰਦਾ ਸੀ। ਆਪਣੇ ਆਪ ਨੂੰ ਇਹ ਧਰਮੀ ਵੀ ਗਿਣਦਾ ਸੀ। ਜਹਾਦ ਦੇ ਨਾਮ ਉੱਤੇ ਬੜਾ ਇਹਨੇ ਧਰਮ ਦਾ ਯੁੱਧ, ਧਰਮ ਦਾ ਜੰਗ ਕੀਤਾ। ਜਹਾਦ ਦਾ ਅਰਥ ਹੁੰਦਾ ਧਰਮ ਦੇ ਨਾਂ ਤੇ ਕੀਤਾ ਹੋਇਆ ਯੁੱਧ। ਔਰੰਗਜ਼ੇਬ ਨੇ ਜਦੋਂ ਆਪਣੇ ਭਰਾਵਾਂ ਤੇ ਪੁੱਤਰਾਂ ਨੂੰ ਕੈਦ ਕੀਤਾ, ਇਹਨੂੰ ਅਰਬ ਦੇਸ਼ਾਂ ਤੋਂ ਚਿੱਠੀਆਂ ਵੀ ਆਈਆਂ ਔਰੰਗਜ਼ੇਬ ਨੂੰ, ਕਿਉਂਕਿ ਜਦੋਂ ਪਤਾ ਲੱਗਿਆ ਨਾ ਵੀ ਇਹਨੇ ਆਪਣੇ ਭਰਾਵਾਂ ਨੂੰ ਕਤਲ ਕੀਤਾ, ਪਿਤਾ ਨੂੰ ਕੈਦ ਕੀਤਾ, ਤੇ ਉਧਰੋਂ ਚਿੱਠੀਆਂ ਆਈਆਂ ਵੀ ਤੂੰ ਇੱਕ ਗੱਦੀ ਨੂੰ ਪ੍ਰਾਪਤ ਕਰਨ ਦੀ ਖਾਤਰ ਭਰਾਵਾਂ ਨੂੰ ਕਤਲ ਕਿਉਂ ਕੀਤਾ? ਤਾਂ ਔਰੰਗਜ਼ੇਬ ਨੇ ਚਿੱਠੀ ਲਿਖੀ ਕਿ ਧਰਮ ਨੂੰ ਖਤਰਾ ਸੀ। ਇਹ ਆਪਣੇ ਆਪ ਨੂੰ ਐਡਾ ਵੱਡਾ ਧਰਮੀ ਮੰਨਦਾ ਸੀ, ਪਰ ਗੁਰੂ ਸਾਹਿਬ ਜੀ ਨੇ ਇਹਦੇ ਧਰਮ ਨੂੰ ਝੂਠਾ ਸਾਬਤ ਕੀਤਾ, ਉਹਦੇ ਕਿਰਦਾਰ ਨੂੰ ਝੂਠਾ ਸਾਬਤ ਕੀਤਾ ਵੀ ਜਿਹੜੀ ਜ਼ਿੰਦਗੀ ਤੂੰ ਜੀ ਰਿਹਾ ਹੈ, ਇਹ ਧਰਮੀ ਨਹੀਂ ਹੋ ਸਕਦੀ। ਅੱਗੇ ਗੁਰੂ ਸਾਹਿਬ ਕਹਿੰਦੇ, ਹੁਮਾ ਰਾ ਕਸੇ ਸਾਇਦ ਆਇਦ ਬਜ਼ੇਰ। ਹੁਮਾ ਕਹਿੰਦੇ ਨੇ ਇੱਕ ਪੰਛੀ ਦਾ ਨਾਮ ਹੈ, ਹਿਮਾਂਜੂ ਹੁਮਾ। ਮੰਨਿਆ ਜਾਂਦਾ ਹੈ ਕਿ ਜੇ ਉਹ ਪੰਛੀ ਦਾ ਪਰਛਾਵਾਂ ਕਿਸੇ ਦੇ ਉੱਪਰ ਪੈ ਜਾਏ, ਉਹਦੇ ਪਰਛਾਵੇਂ ਦੇ ਥੱਲੇ ਆ ਜਾਏ, ਕਹਿੰਦੇ ਉਹ ਫਿਰ ਕਾਵਾਂ ਦੇ ਅੰਦਰ ਵੀ ਦਲੇਰੀ ਆ ਜਾਂਦੀ ਹੈ, ਆਮ ਪੰਛੀਆਂ ਦੇ ਅੰਦਰ ਵੀ ਦਲੇਰੀ ਆ ਜਾਂਦੀ ਹੈ। ਸਤਿਗੁਰੂ ਉਸ ਹੁਮਾ ਪੰਛੀ ਦਾ ਜ਼ਿਕਰ ਕਰਦੇ ਹੋਏ ਆਪਣੇ ਇਸ ਸ਼ੇਅਰ ਵਿੱਚ ਕਹਿੰਦੇ, ਹੁਮਾ ਰਾ ਕਸੇ ਸਾਇਆ, ਸਾਇਆ ਦਾ ਭਾਵ ਪਰਛਾਵਾਂ, ਆਇਦ ਬਜ਼ੇਰ, ਮੇਰੇ ਉੱਤੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦਾ ਪਰਛਾਵਾਂ ਹੈ। ਫਿਰ ਅੱਗੇ ਕਹਿੰਦੇ, ਬਰੋ ਦਸਤ ਦਾਰਦ ਨਾ ਜਾਕੋ ਦਲੇਰ। ਤੇ ਜਿਹੜੀ ਮੇਰੀ ਫੌਜ ਹੈ, ਅਣਗਿਣਤ ਫੌਜਾਂ ਤੇਰੀਆਂ ਮੇਰਾ ਕੁਝ ਨਾ ਵਿਗਾੜ ਸਕਦੀਆਂ, ਕਿਉਂਕਿ ਮੇਰੀ ਫੌਜ ਤੇ ਮੇਰੇ ਉੱਤੇ ਅਕਾਲ ਪੁਰਖ ਪਰਮਾਤਮਾ ਹੁਮਾ, ਜਿਹੜਾ ਪੰਛੀ ਦੇ ਵਾਂਗ ਹੈ, ਮੇਰੇ ਉੱਤੇ ਉਹਦਾ ਹੱਥ ਹੈ। ਅਗਲਾ ਸ਼ੇਰ ਹੈ, ਕਸ਼ੇ ਪੁਸ਼ਤ ਅਫਤਦ ਪਸ਼ੇ ਸ਼ੇਰ ਨਰ, ਨਾ ਗੀਰਦ ਬੁਝੋ ਮੇਸ਼ ਆਹੂ ਗੁਜ਼ਰ। ਸਤਿਗੁਰੂ ਕਹਿੰਦੇ, ਜੇ ਕੋਈ ਮਨੁੱਖ ਸ਼ੇਰ ਦੇ ਸ਼ਰਨ ਦੇ ਵਿੱਚ ਆ ਕੇ ਲੁਕ ਜਾਏ, ਫਿਰ ਉਸ ਨੂੰ ਹਿਰਨ, ਮੇਢੇ, ਬਘਿਆੜ, ਜੰਗਲੀ ਜਾਨਵਰਾਂ ਦਾ ਖਤਰਾ ਨਹੀਂ ਰਹਿੰਦਾ। ਕਸ਼ੇ ਪੁਸ਼ਤ ਅਫਤਦ ਪਸ਼ੇ ਸ਼ੇਰ ਨਰ, ਜੇ ਕੋਈ ਮਨੁੱਖ ਸ਼ੇਰ ਦੀ ਸ਼ਰਨ ਵਿੱਚ ਆ ਜਾਏ, ਨਾ ਗੀਰਦ ਬੁਝੋ ਮੇਸ਼ ਆਹੂ ਗੁਜ਼ਰ। ਗੀਰਦ ਦਾ ਭਾਵ ਗਿੱਦੜ, ਫਿਰ ਉਹ ਜਿਹੜੇ ਗਿੱਦੜ ਨੇ, ਬੁਝੇ ਦਾ ਭਾਵ ਹੁੰਦਾ ਬੱਕਰੇ ਨੇ, ਜੰਗਲੀ ਜਾਨਵਰ ਨੇ, ਉਹ ਉਸ ਮਨੁੱਖ ਦਾ ਕੁਝ ਨਹੀਂ ਵਿਗਾੜ ਸਕਦੇ। ਤੇਰੀ ਫੌਜ ਜੰਗਲੀ ਜਾਨਵਰਾਂ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਸੀ।
ਅੱਗੇ ਸਤਿਗੁਰੂ ਕਹਿੰਦੇ, ਕਸਮ ਮੁਸਹਫੇ ਖੁਫੀਆ ਗਰ ਈਂ ਖੁਰਮ, ਕਿ ਔਰੰਗਜ਼ੇਬ, ਜੇ ਕਿਤੇ ਧਰਮ ਦੇ ਵਿੱਚ ਯਕੀਨ ਵੇਖਣਾ ਹੋਵੇ ਤੇ ਜੇਕਰ ਮੈਨੂੰ ਇਹ ਮੌਕਾ ਮਿਲਦਾ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਜਿਹੜਾ ਯਕੀਨ ਮੇਰਾ ਹੈ, ਕਿਉਂਕਿ ਸੱਚ ਜਾਣਿਓ, ਅੱਜ ਸਾਡਾ ਜਿਹੜਾ ਭਰੋਸਾ ਹੈ ਗੁਰਬਾਣੀ ਦੇ ਉੱਤੇ ਬਹੁਤ ਘੱਟ ਹੈ। ਕਈ ਵਾਰੀ ਦੂਰ ਦੁਰਾਡੇ ਕਥਾ ਕਰਨ ਦਾ ਮੌਕਾ ਪ੍ਰਾਪਤ ਹੁੰਦਾ ਹੈ। ਦਾਸ ਕਥਾ ਦੇ ਵਿੱਚ ਇਹ ਬੇਨਤੀ ਕਰਦਾ ਹੁੰਦਾ ਵੀ ਅੱਜ ਕੱਲ੍ਹ ਦੇਹਧਾਰੀ ਗੁਰੂਆਂ ਦੀ ਬੜੀ ਭਰਮਾਰ ਹੈ। ਪਰ ਖਿਆਲ ਕਰਿਓ, ਮੇਰੀ ਕਥਾ ਦੇ ਵਿੱਚ ਇਹ ਗੱਲ ਆਮ ਕਹੀ ਜਾਂਦੀ ਹੈ ਕਿ ਜਦੋਂ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹੋ ਨਾ, ਤੇ 35 ਮਹਾਨ ਪੁਰਖ ਉੱਥੇ ਸਾਹਮਣੇ ਬੈਠੇ ਨੇ ਤੁਹਾਡੇ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇਤਬਾਰ। ਔਰੰਗਜ਼ੇਬ, ਜਿਵੇਂ ਤੈਨੂੰ ਕੁਰਾਨ ਸ਼ਰੀਫ ਦੇ ਉੱਤੇ ਭਰੋਸਾ ਹੈ ਤੇਰੀ ਤੇ, ਤੇਰੇ ਧਾਰਮਿਕ ਗ੍ਰੰਥ ਤੇ, ਜੇ ਤੂੰ ਮੈਨੂੰ ਪੁੱਛੇ, ਮੇਰਾ ਐਤਬਾਰ, ਮੇਰਾ ਭਰੋਸਾ, ਮੇਰਾ ਯਕੀਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਤੇ। ਵੇਖੋ ਨਾ, ਭਗਤ ਕਬੀਰ, ਬਾਬਾ ਰਵਿਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਇਸ ਸਥਾਨ ਤੇ ਬਹਿ ਕੇ ਸਾਨੂੰ ਅਗਵਾਈ ਦਿੰਦੇ ਨੇ, ਆਪਾਂ ਹੁਕਮ ਲੈਂਦੇ ਹਾਂ। ਕਦੇ ਬਾਣੀ ਭਗਤ ਰਵਿਦਾਸ ਜੀਓ ਕੀ, ਕਿੰਨੇ ਪਿਆਰੇ ਬੋਲ ਆਉਂਦੇ ਨੇ, ਹੁਕਮ ਆਉਂਦਾ ਹੈ।